DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੁਹੇਲੇ ਵਾਲਾ। ਸੋ ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਸੁਹੇਲੇ ਵਾਲਾ, ਜਾਣੀ ਕਿ ਮੇਰਾ ਨਜ਼ਦੀਕ ਜੱਦੀ ਪਿੰਡ ਹੈ, ਮੈਂ ਪਹੁੰਚਿਆ ਆਪਣੇ ਪਿੰਡ ਦੀ ਦਾਣਾ ਮੰਡੀ 'ਚ, ਜਿੱਥੇ ਕਿ ਬੜੇ ਲੰਮੇ ਅਰਸੇ ਤੋਂ ਪਹਿਲੀ ਵਾਰ ਦਾਣਾ ਮੰਡੀ ਸਾਡੇ ਜਿਹੜੀ ਪਿੰਡ 'ਚ ਉਪਲਬਧ ਹੋਈ ਹੈ ਤੇ ਬੇਹੱਦ ਜਿਹੜੀ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਨੂੰ ਮਿਲੀ ਹੈ, ਕਿਉਂਕਿ ਆਪਣੇ ਪਿੰਡ 'ਚ ਪਹਿਲੀ ਵਾਰ ਇਹਨਾਂ ਨੇ ਆਪਣੀ ਦਾਣਾ ਮੰਡੀ 'ਚ ਫਸਲ ਸਿੱਟੀ ਹੈ। ਤੇ ਸੋ ਆਓ ਕਿਸਾਨਾਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ, ਕਿੰਨੀ ਕੁ ਇਹਨਾਂ ਨੂੰ ਖੁਸ਼ੀ ਮਿਲੀ ਹੈ। ਸਰਦਾਰ ਗਮਦੂਰ ਸਿੰਘ ਜੀ।
ਹਾਂਜੀ।
ਤਾਇਆ ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਹੈ?
ਮੈਂ ਕਿਹਾ ਜੀ, ਮੈਂ ਖੋਲ੍ਹ ਕੇ ਨਹੀਂ ਵਿਖਾ ਸਕਦਾ, ਹੱਦੋਂ ਵੱਧ ਖੁਸ਼ੀ ਹੈ, ਵਿਆਹ ਜਿੰਨੀ ਖੁਸ਼ੀ।
ਸੋ ਸਾਡੇ ਨਾਲ ਨੇ
ਮੰਡੀਆਂ 'ਚ ਰੁਲਦੇ ਰਹੇ ਆ ਹੁਣ ਤਾਈਂ, ਹੁਣ ਆਪਦੇ ਪਿੰਡ ਘਰੇ ਬੈਠੇ।
Very good. ਸੋ ਇਹਨਾਂ ਦਾ ਕਹਿਣਾ ਵੀ ਹੁਣ ਤੱਕ ਅਸੀਂ ਬਹੁਤ ਪਾਸੇ ਪਿੰਡਾਂ 'ਚ ਮੰਡੀਆਂ 'ਚ ਰੁਲਦੇ ਰਹੇ ਹਾਂ ਤੇ ਅੱਜ ਸਾਨੂੰ ਇੰਨੀ ਖੁਸ਼ੀ ਹੋਈ ਹੈ ਵੀ ਅਸੀਂ ਜਿਵੇਂ ਆਪਦੇ ਘਰੇ ਬੈਠੇ ਹਾਂ, ਘਰੇ ਫਸਲ ਰੱਖ ਕੇ ਬੈਠੇ ਹਾਂ ਤੇ ਇੱਥੇ ਸਾਡੀ ਫਸਲ ਜਿਹੜੀ ਆੜ੍ਹਤੀਆਂ ਵੱਲੋਂ ਚੱਕੀ ਜਾਣੀ ਹੈ। ਸੋ ਮੇਰੇ ਨਾਲ ਨੇ ਹਰਪ੍ਰੀਤ ਸਿੰਘ ਮਾਨ। ਮਾਨ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਸ ਖੁਸ਼ੀ ਨੂੰ, ਕਿੰਨਾ ਕੁ ਮਹਿਸੂਸ ਕਰਦੇ ਹੋ?
ਮੈਂ ਜੀ ਬਹੁਤ ਹੀ ਬਹੁਤ ਆਂਦੀ ਪਿੱਟਿਆ, ਹੁਣ ਤੱਕ 70 ਸਾਲ ਹੋ ਗਏ ਤੇ ਪਹਿਲਾਂ ਆਸਾਂ ਸੀਗੀਆਂ ਕਾਂਗਰਸ ਤੇ ਅਕਾਲੀਆਂ ਤੇ ਵੀ ਭਾਈ ਕੋਈ ਨਹੀਂ ਵੀ ਬਣੂਗੀ ਮੰਡੀ ਬਣੂਗੀ, ਨਹੀਂ ਵੀ ਹੁਣ ਭਗਵੰਤ ਮਾਨ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਨੇ ਪਹਿਲੇ ਸਾਲ ਹੀ ਆ ਕੇ ਸਾਡੇ ਪਿੰਡ ਮੰਡੀ ਬਣਾਈ ਹੈ ਤੇ ਦਾਣਾ ਮੰਡੀ 'ਚ ਘਰੇ ਬੈਠੇ ਝੋਨਾ ਕਣਕ, ਪਹਿਲਾਂ ਝੋਨਾ ਤਲਾਇਆ, ਹੁਣ ਕਣਕ ਤਲਾਈ ਹੈ।
ਸੋ ਹਰਪ੍ਰੀਤ ਦਾ ਕਹਿਣਾ ਜੀ, 70 ਸਾਲਾਂ ਬਾਅਦ ਜਿਹੜੀ ਸਾਡੇ ਪਿੰਡ 'ਚ ਬੜੇ ਲੰਮੇ ਅਰਸੇ ਤੋਂ ਪਹਿਲੀ ਵਾਰ ਦਾਣਾ ਮੰਡੀ ਬਣੀ ਹੈ, ਜਿੱਥੇ ਅਸੀਂ ਆਪਦੀ ਫਸਲ, ਯਾਨੀ ਕਿ ਸਾਨੂੰ ਐ ਮਹਿਸੂਸ ਹੋਇਆ ਜਿਵੇਂ ਆਪਦੇ ਘਰੇ ਅਸੀਂ ਫਸਲ ਸਿੱਟੀ ਹੈ। ਸੋ ਪਹਿਲੀਆਂ ਸਰਕਾਰਾਂ ਨੇ ਅੱਜ ਤੱਕ ਇਹਨਾਂ ਕਿਸਾਨਾਂ ਦੀ ਸਾਰ ਨਹੀਂ ਲਈ ਸੀ। ਹੁਣ ਵਾਲੀ ਸਰਕਾਰ ਦੇ ਵਿੱਚ ਜਿਹੜੀ ਇਹਨਾਂ ਨੇ ਦਾਣਾ ਮੰਡੀ ਬਣਾ ਕੇ ਬੇਹੱਦ ਖੁਸ਼ੀ ਮਹਿਸੂਸ ਕੀਤੀ ਹੈ। ਸੋ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ, ਜਿੰਨੀ ਵੀ ਫਸਲ ਪਈ ਹੈ ਸਾਰੀ ਕੈਮਰਾ ਘੁਮਾ ਕੇ ਦਿਖਾਈ ਜਾਵੇ। ਸੋ ਇਸ ਦੇ ਨਾਲ ਹੀ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਆਪ ਗੇੜਾ ਦੇ ਬੇਟਾ, ਸਾਰੀਆਂ ਢੇਰੀਆਂ ਲੈ ਲਾ ਵਿੱਚ। ਮੁੰਡੇ ਨੂੰ ਤੱਕ ਪੂਰੀ ਉੱਥੇ ਹੀ ਹੋ ਜਾ।
Delhi crime national news, नज़र सब पर।